ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੱਲ੍ਹ ਤੇ ਪਰਸੋਂ 2 ਦਿਨ ਬਿਹਾਰ ਦੀ ਜਿਹੜੀ ਸਪੈਸ਼ਲ ਵੋਟ ਸੁਧਾਈ ਹੋ ਰਹੀ ਹੈ, ਉਹਦੇ ਬਾਰੇ 'ਚ ਬਹਿਸ ਸੁਣੀ ਹੈ ਤੇ ਜਿਸ ਤਰ੍ਹਾਂ ਦੀਆਂ ਜੱਜਾਂ ਦੀਆਂ ਟਿੱਪਣੀਆਂ ਨੇ, ਉਹ ਕੋਈ ਬਹੁਤ ਸੁਖਾਵੀਆਂ ਟਿੱਪਣੀਆਂ ਨਹੀਂ ਹੈ। ਅੱਡ ਅੱਡ ਵਕੀਲ ਬਾਰ-ਬਾਰ ਇੱਕ ਗੱਲ ਦਾ ਜ਼ਿਕਰ ਕਰ ਰਹੇ ਹੈ ਵੀ ਜਿਹੜੇ 11 ਜਿਹੜੇ ਡਾਕੂਮੈਂਟ ਹੈ ਉਹ ਕਹੇ ਗਏ ਹੈ, ਉਹਨਾਂ ਦੇ ਬਹੁਤ ਸਾਰੇ ਲੋਕਾਂ ਕੋਲ ਹੋਣ ਦੀਆਂ ਕੋਈ ਸੰਭਾਵਨਾਵਾਂ ਨਹੀਂ। ਪਰੰਤੂ ਜਦੋਂ ਇੱਕ ਜੱਜ ਇਹ ਕਹੇ ਕਿ ਵੀ ਫਲਾਣੀ ਥਾਂ ਤੇ 7 ਡਾਕੂਮੈਂਟ ਸੀ, ਇੱਥੇ 11 ਨੇ, ਇੱਥੇ ਤਾਂ ਸਗੋਂ ਜ਼ਿਆਦਾ ਸੰਭਾਵਨਾਵਾਂ ਹੋ ਗਈਆਂ। ਬੜਾ ਤਰਸ ਆਉਂਦਾ ਹੈ ਕਿ ਜਿਹੜਾ NRC ਹੋਈ ਹੀ ਨਹੀਂ, ਉਹ 11 'ਚ ਇੱਕ ਹੈ, ਉਹ ਉੱਥੇ ਕਿਸੇ ਕੋਲ ਹੋਣਾ ਹੀ ਨਹੀਂਗਾ। ਤੇ ਇੱਕ ਜੱਜ ਸਾਹਿਬ ਜਿਹੜੇ ਇਹ ਕਰਦੇ ਹੈ ਵੀ ਇੰਨੇ ਲੱਖ ਲੋਕਾਂ ਕੋਲ ਪਾਸਪੋਰਟ ਹੈ, ਫਿਰ ਤਾਂ ਬਹੁਤ ਵਧੀਆ ਗੱਲ ਹੈ। ਯਾਨੀ 8 ਕਰੋੜ ਲੋਕਾਂ ਚੋਂ ਕੁਛ ਲੱਖ ਲੋਕਾਂ ਕੋਲ ਪਾਸਪੋਰਟ ਹੈ ਤੇ ਬਾਕੀਆਂ ਕੋਲ ਕੀ ਹੈ? ਸੋ ਜੱਜਾਂ ਦੀਆਂ ਟਿੱਪਣੀਆਂ ਆਪਣੇ ਆਪ 'ਚ ਬਹੁਤ ਪਰੇਸ਼ਾਨ ਕੁੰਨ ਨੇ। ਦੇਖਦੇ ਹਾਂ ਅੱਜ ਫੇਰ ਬਹਿਸ ਹੋਣੀ ਹੈ, ਕੀ ਹੁੰਦਾ ਹੈ। ਤੇ ਪਿਛਲੀ ਵਾਰੀ ਉਹਨਾਂ ਨੇ ਜਦੋਂ ਪਹਿਲੀ ਤਰੀਕ ਪਈ ਸੀਗੀ ਜੁਲਾਈ ਦੇ ਵਿੱਚ, ਤਾਂ ਉਦੋਂ ਇਹੀ ਕਿਹਾ ਸੀਗਾ ਵੀ ਜੇ ਸਾਨੂੰ ਆ ਗਿਆ ਵੀ ਸਾਡੇ ਨਿਗਾਹ 'ਚ ਵੀ ਜਿਹੜੇ ਬੰਦੇ ਜਿਉਂਦੇ ਹੈ ਤੇ ਉਹਨਾਂ ਨੂੰ ਮਰੇ ਹੋਏ ਦਿਖਾਇਆ, ਤਾਂ ਅਸੀਂ 1 ਮਿੰਟ ਨਹੀਂ ਲਾਉਂਦੇ, ਇਹਨੂੰ ਸਾਰੀ ਨੂੰ ਕੈਂਸਲ ਕਰ ਦਿਆਂਗੇ। ਹੁਣ ਉਹਨਾਂ ਨੇ ਪਰਸੋਂ ਜੋਗਿੰਦਰ ਯਾਦਵ ਦੋ ਜਣਿਆਂ ਨੂੰ ਲੈ ਕੇ ਆ ਗਏ ਉੱਥੇ, ਤੇ ਉਹਦਾ ਸਗੋਂ ਚੰਗਾ ਕਰਨ ਦੀ ਬਜਾਏ ਉੱਥੇ ਇਲੈਕਸ਼ਨ ਕਮਿਸ਼ਨ ਦਾ ਵਕੀਲ ਕਹਿ ਰਿਹਾ ਵੀ ਇਹ ਯਾਦਵ ਸਾਹਿਬ ਨੂੰ ਇਹੋ ਜਿਹੇ ਡਰਾਮੇ ਕਰਨ ਦੀ ਕੀ ਲੋੜ ਹੈ, ਇਹ ਸਗੋਂ ਇਹਨਾਂ ਦਾ ਅਪਲਾਈ ਕਰਾਵੇ ਤਾਂ ਕਿ ਇਹਨਾਂ ਦੀ ਵੋਟ ਬਣੇ। ਕੱਲ੍ਹ 7 ਜਣੇ ਰਾਹੁਲ ਗਾਂਧੀ ਦੇ ਘਰੇ ਚਾਹ ਪੀ ਕੇ ਗਏ ਹੈ, ਉਹ ਅੱਡ ਅੱਡ ਬੂਥਾਂ ਦੇ ਆ, 4-5 ਬੂਥਾਂ ਦੇ ਆ ਉਹ ਬੰਦੇ, ਤੇ ਉਹ ਆਏ ਸੀ ਮਾਨਯੋਗ ਸੁਪਰੀਮ ਕੋਰਟ ਨੂੰ ਦੱਸਣ ਵੀ ਅਸੀਂ ਇਕੱਲੇ ਨਹੀਂ, ਅਜਿਹੇ ਲੱਖਾਂ ਲੋਕ ਹੈ ਜਿਨ੍ਹਾਂ ਦੀਆਂ ਵੋਟਾਂ ਇਹ ਕੱਟਤੀਆਂ। ਸੋ ਇਹ ਗੱਲਾਂ ਸੁਣਨ ਦੀ ਬਜਾਏ ਜੱਜ ਸਾਹਿਬਾਨ ਦਾ ਬੜਾ ਹੋਰ ਤਰ੍ਹਾਂ ਦਾ ਜਿਹੜਾ ਵਤੀਰਾ ਹੈਗਾ। ਤੇ ਤੇਜਸਵੀ ਯਾਦਵ ਨੇ ਕੁਝ ਦਿਨ ਪਹਿਲਾਂ ਉੱਥੋਂ ਦੇ ਬਿਹਾਰ ਦੇ ਡਿਪਟੀ ਮੁੱਖ ਮੰਤਰੀ ਦੇ ਬਾਰੇ ਦੱਸਿਆ ਸੀ ਵੀ ਇਹਦੇ ਕੋਲ 2 ਵੋਟਰ ID card ਨੇ। ਉਹ ਪਾਇਆ ਗਿਆ ਵੀ ਹਾਂ, ਦੋ ਅੱਡ ਅੱਡ ਬੂਥਾਂ ਤੇ ਆਪਦੇ ਹਲਕੇ ਦੇ ਵਿੱਚ ਇੱਕ ਬੂਥ ਤੇ ਇੱਕ ਕਾਰਡ ਬਣਾਇਆ ਹੋਇਆ, ਦੂਜੇ ਤੇ ਦੂਜਾ ਬਣਾਇਆ ਹੋਇਆ। ਤੇ ਕੱਲ੍ਹ ਉਹਨੇ ਜਿਹੜਾ ਹੈ ਉੱਥੋਂ ਦੀ ਜਿਹੜੇ ਮੁਜ਼ੱਫਰਨਗਰ ਦੀ, ਮੁਜ਼ੱਫਰਪੁਰ ਦੀ ਜਿਹੜੀ ਇੱਕ ਮੇਅਰ ਹੈਗੀ BJP ਦੀ, ਉਸ ਦਾ ਨਿਰਮਲਾ ਦੇਵੀ, ਉਸ ਦੇ ਦੋ ਵੋਟਰ ਕਾਰਡਾਂ ਦੀਆਂ ਕਾਪੀਆਂ ਸ਼ੋਅ ਕਰ ਦਿੱਤੀਆਂ ਵੀ ਇੱਕ ਬੂਥ ਨੰਬਰ 153 ਤੇ ਹੈ, ਦੂਜੀ 257 ਤੇ ਹੈ। ਮਾਨਯੋਗ ਸੁਪਰੀਮ ਕੋਰਟ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਣ ਦੀ ਬਜਾਏ ਹੋਰ ਪਾਸੇ ਬਹਿਸ ਨੂੰ ਲਿਜਾ ਰਹੀ ਹੈ। ਦੇਖਦੇ ਹਾਂ ਅੱਜ ਕੀ ਬਣਦਾ ਹੈ ਤੇ ਬਹੁਤ ਹੀ ਬੁਰਾ ਹੋਊਗਾ। ਤੇ ਜਿਹੜਾ ਰਾਹੁਲ ਗਾਂਧੀ ਨੇ 17 ਤਰੀਕ ਤੋਂ ਸਾਰੇ ਬਿਹਾਰ ਦੇ ਵਿੱਚ ਇਹਦੇ ਵਿਰੁੱਧ ਜਿਹਾਦ ਛੇੜਨ ਦੀ ਗੱਲ ਕੀਤੀ ਹੈ, ਉਹ ਇੱਕ ਚੰਗੀ ਗੱਲ ਹੈ ਕਿ ਲੜਾਈ ਜਿਹੜੀ ਹੈ ਅਸਲ 'ਚ ਸੜਕਾਂ ਤੇ ਲੜੀ ਜਾਣ ਵਾਲੀ ਹੈ, ਕਿਉਂਕਿ ਲੋਕਾਂ ਦੀ ਲੜਾਈ ਹੈ ਦਰਅਸਲ ਇਹ। ਇਹ ਕੋਈ ਤਕਨੀਕੀ ਨੁਕਤਿਆਂ ਦੀ ਲੜਾਈ ਨਹੀਂ ਹੈ, ਇਹ ਲੋਕਾਂ ਦੀ ਲੜਾਈ ਹੈ, ਲੋਕਤੰਤਰ ਦੀ ਲੜਾਈ ਹੈ, ਭਾਰਤੀ ਸੰਵਿਧਾਨ ਦੀ ਲੜਾਈ ਹੈ ਤੇ ਇਹ ਲੋਕ ਹੀ ਲੜਨ ਤਾਂ ਹੀ ਚੰਗਾ ਹੈ। ਤੇ ਜਿਹੜੇ ਆਗੂ ਹੈ ਉਹਨਾਂ ਨੇ ਤਾਂ ਜਸਟ ਅਗਵਾਈ ਦੇਣੀ ਹੈ ਤੇ ਲੋਕਾਂ ਦੇ ਪੱਧਰ ਦੇ ਉੱਤੇ, ਇਕੱਲੇ ਬਿਹਾਰ ਦੇ ਵਿੱਚ ਨਹੀਂ, ਇਹ ਸਾਰੇ ਥਾਵਾਂ ਤੇ। ਦੂਜਾ, ਕੁਝ ਦਿਨ ਪਹਿਲਾਂ ਪਾਰਲੀਮੈਂਟ ਦੇ ਵਿੱਚ ਪਰਸੋਂ CPI(ML) ਦੇ ਇੱਕ MP ਨੇ ਸੁਦਾਮਾ ਪ੍ਰਸਾਦ ਬਿਹਾਰ ਤੋਂ, ਉਹਨਾਂ ਨੇ ਪੁੱਛ ਲਿਆ ਵੀ ਜਿਹੜਾ ਨਾਗਰਿਕਤਾ ਦੇਣ ਦਾ ਕੋਈ ਕਿਹੜਾ ਡਾਕੂਮੈਂਟ ਹੈ ਜਿਹਨੂੰ ਅਸੀਂ ਨਾਗਰਿਕਤਾ ਦਾ ਆਧਾਰ ਮੰਨ ਸਕਦੇ ਹਾਂ। ਉਹਦਾ ਮੰਤਰੀ ਤੋਂ ਕੋਈ ਜਵਾਬ ਨਹੀਂ ਦਿੱਤਾ ਗਿਆ। ਉਹਨੇ 1955 ਦੇ ਜਿਹੜਾ ਨਾਗਰਿਕਤਾ ਕਾਨੂੰਨ ਹੈ ਸਾਡਾ, ਉਸ ਦੀਆਂ ਧਾਰਾਵਾਂ ਪੜ੍ਹ ਕੇ ਸੁਣਾਤੀਆਂ ਵੀ ਆਹ ਧਾਰਾਵਾਂ ਨੇ, ਆਹ ਕਹਿੰਦੀਆਂ ਨੇ ਵੀ ਜਾਂ ਤਾਂ ਬਰਥ ਤੋਂ ਹੋਵੇ ਜਾਂ ਐ ਹੋਵੇ, ਨੈਚੁਰਲਾਈਜੇਸ਼ਨ ਹੋਵੇ, ਇਸ ਤਰ੍ਹਾਂ ਹੋਵੇ। ਉਹ ਜਿਹੜੇ ਪੰਜ ਛੇ ਤਰੀਕੇ ਹੈਗੇ ਆ ਉਹ ਦੱਸਤੇ, ਪਰ ਕੋਈ ਇੱਕ ਡਾਕੂਮੈਂਟ ਜਿਹੜਾ ਇਹ ਦੱਸਦਾ ਹੋਵੇ ਵੀ ਇਹ ਜੈਪਾਲ ਸਿੰਘ ਕੋਲ ਹੈਗਾ ਤੇ ਇਹ ਇੱਥੋਂ ਦਾ ਭਾਰਤ ਦਾ ਨਾਗਰਿਕ ਹੈ, ਉਹ ਦੱਸੋ ਕਿਹੜਾ ਹੈਗਾ। ਉੱਥੇ ਪਾਰਲੀਮੈਂਟ 'ਚ ਨਹੀਂ ਦੱਸ ਸਕੇ। ਤੇ ਜਦੋਂ ਆਉਂਦੀ ਹੈ ਆਧਾਰ ਦੀ ਗੱਲ ਵੀ ਇਹ ਤਾਂ ਜਿਹੜਾ ਹੈਗਾ ਉਹਦਾ ਹੈ ਨਹੀਂਗਾ। ਤੇ ਜਿਹੜੇ ਡਾਕੂਮੈਂਟ ਉਹ ਕਹਿੰਦੇ ਆ, ਜਿਨ੍ਹਾਂ ਨੂੰ 11 ਦੀ ਲਿਸਟ ਬਣਾਈ ਹੋਈ ਹੈ, ਉਹਨਾਂ 'ਚ ਇੱਕ ਰੈਜ਼ੀਡੈਂਸ ਦਾ ਸਰਟੀਫਿਕੇਟ ਹੈ। ਰੈਜ਼ੀਡੈਂਸ ਦਾ ਸਰਟੀਫਿਕੇਟ ਉੱਥੇ ਇੱਕ ਕੁੱਤੇ ਦੇ ਨਾਂ ਤੇ ਬਣ ਗਿਆ, ਜਿਹਦੇ ਨਾਲ ਸਿੱਧ ਹੋਇਆ ਵੀ ਉਹ ਕਿਸੇ ਦਾ ਵੀ ਬਣ ਜਾਂਦਾ ਹੈ। ਉਹ ਤਾਂ ਬਹੁਤ ਹੀ ਜਾਅਲੀ ਹੋ ਸਕਦਾ ਹੈ। ਟਰੰਪ ਦਾ ਬਣ ਗਿਆ, ਡੋਨਾਲਡ ਟਰੰਪ ਦਾ, ਉਹਦੀ ਫੋਟੋ ਲਾ ਕੇ, ਕੁੱਤੇ ਦੀ ਫੋਟੋ ਲਾ ਕੇ ਬਣ ਗਿਆ। ਸੋ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਇਹ ਡਾਕੂਮੈਂਟ ਮੰਨਣੇ ਹੈ, ਉਹ ਕਿਹੜਾ ਜਾਅਲੀ ਨਹੀਂ ਬਣਦੇ? ਸੋ ਇਹ ਸਾਰਾ ਜੁਗਾੜ ਮਾੜਾ ਹੈ। ਤੇ ਇਸੇ ਤਰ੍ਹਾਂ ਦੀ ਇੱਕ ਖਬਰ ਨਾਲ, ਕਿਉਂਕਿ ਅਮਿਤ ਸ਼ਾਹ ਜੀ ਉੱਥੇ ਗਏ, ਉਹ ਕਹਿੰਦੇ ਤਾਂ ਕਰਕੇ ਰੌਲਾ ਪਾਉਂਦੇ ਆ ਵੀ ਘੁਸਪੈਠੀਆਂ ਨੇ ਬਹੁਤ ਸਾਰੀਆਂ ਵੋਟਾਂ ਬਣਾ ਰੱਖੀਆਂ ਨੇ, ਅਸੀਂ ਉਹ ਘੁਸਪੈਠੀਏ ਫੜਨੇ ਆ। ਹੁਣ ਉਹ ਘੁਸਪੈਠੀਏ ਕੱਲ੍ਹ ਉੱਥੇ ਦਿੱਲੀ 'ਚ ਆ ਗਏ, ਰਾਹੁਲ ਗਾਂਧੀ ਦੇ ਘਰੇ ਆ ਕੇ ਚਾਹ ਪੀ ਗਏ, ਉਹ ਅਖੌਤੀ ਘੁਸਪੈਠੀਏ। ਸੋ ਉਹਨਾਂ ਘੁਸਪੈਠੀਆਂ ਦਾ ਰੌਲਾ ਜਿਹੜਾ ਪਾਇਆ ਹੋਇਆ, ਉਹਦੇ 'ਚ ਇੱਕ ਅਮੀਰ ਸ਼ੇਖ ਨਾਂ ਦਾ ਲੜਕਾ ਵੈਸਟ ਬੰਗਾਲ ਦਾ, ਪੱਛਮੀ ਬੰਗਾਲ ਦੇ ਮਾਲਦਾ ਜ਼ਿਲ੍ਹੇ ਦਾ, ਉਹਨੂੰ ਉਹ ਕੰਮ ਕਰਨ ਲਈ ਰਾਜਸਥਾਨ ਦੇ ਆਇਆ ਹੋਇਆ ਸੀ ਰਾਜਸਥਾਨ ਦੇ ਵਿੱਚ, ਤੇ ਰਾਜਸਥਾਨ ਦੇ ਵਿੱਚ ਉਹਨਾਂ ਨੂੰ ਫੜ ਲਿਆ। ਇਹ ਕਿਹਾ ਗਿਆ ਤੂੰ ਬੰਗਲਾਦੇਸ਼ੀ ਹੈ, ਉਹਨੂੰ ਬੰਗਲਾਦੇਸ਼ ਧੱਕਤਾ ਚੱਕ ਕੇ। ਤੇ ਜਦੋਂ ਉਹ ਹਾਈ ਕੋਰਟ ਦੇ ਵਿੱਚ ਉਹਦੇ ਪੇਰੈਂਟਸ ਨੇ ਉੱਥੇ ਹੈਬੀਅਸ ਕਾਰਪਸ ਪਾਈ ਵੀ ਸਾਡਾ ਮੁੰਡਾ ਪੇਸ਼ ਕਰੋ ਇੱਥੇ ਅਦਾਲਤ ਦੇ ਵਿੱਚ, ਤਾਂ ਕੱਲ੍ਹ BSF ਨੇ ਉਹਨੂੰ ਇਜੋਰਾ ਜਿਹੜੀ ਉੱਥੋਂ ਦੀ ਪੁਲਿਸ ਹੈ ਉਹਦੇ ਹਵਾਲੇ ਕੀਤਾ। ਉਹ ਕੱਲ੍ਹ ਵਾਪਸ ਆਇਆ ਹੈਗਾ, ਬੰਗਲਾਦੇਸ਼ ਭੇਜਿਆ ਹੋਇਆ। ਸੋ ਜਾਣੀ ਜਿਹੜੇ ਇਹੋ ਜਿਹੇ ਜਦੋਂ ਸਲੋਗਨ ਚਲਾਉਂਦੇ ਹੋ ਵੀ ਇਹ ਬੰਗਲਾਦੇਸ਼ੀ ਬਣਾ ਗਏ ਜੀ, ਵਿਦੇਸ਼ੀ ਬਣਾ ਗਏ ਜੀ, ਤਾਂ ਵਿਦੇਸ਼ੀ ਤਾਂ 10, 20, 50 ਹੋਣਗੇ। ਤੁਹਾਡੀ ਜਿਹੜੀ CID ਹੈ, ਪਤਾ ਕਰ ਲਓ ਵੀ ਕਿੰਨੇ ਕੁ ਹੈ, ਉਹਨਾਂ ਦਾ ਪੁੱਛਗਿੱਛ ਕਰ ਲਓ। ਸਾਰੀ ਦੁਨੀਆ ਕਿਉਂ ਫਾਹੇ ਟੰਗੀ ਹੋਈ ਹੈ? ਇਹ ਬਿਲਕੁਲ ਹੀ ਗਲਤ ਹੈ।
ਦੂਸਰੀ ਗੱਲ ਜਿਹੜੀ ਹੈ, ਦਿੱਲੀ ਗੌਰਮੈਂਟ ਦੇ ਤਿੰਨ ਹਸਪਤਾਲ ਹੈ ਵੱਡੇ ਦਿੱਲੀ ਸਰਕਾਰ ਦੇ, ਜਿਨ੍ਹਾਂ ਦੇ ਵਿੱਚ 24 ਘੰਟੇ ਜਿਹੜੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ, ਐਮਰਜੈਂਸੀ ਸੇਵਾਵਾਂ। ਉਹਨਾਂ ਚੋਂ ਇੱਕ ਹਸਪਤਾਲ ਦਾ ਨਾਂ ਹੈ ਲੋਕ ਨਾਇਕ ਹਸਪੀਟਲ। ਲੋਕ ਨਾਇਕ ਹਸਪਤਾਲ ਦੇ ਕੋਲ ਕੱਲ੍ਹ ਤੱਕ ਉੱਥੋਂ ਦੇ ਸਰਜਰੀ, ਜਿਹੜਾ ਨਿਊਰੋ ਸਰਜਰੀ ਹੈ, ਨਿਊਰੋ ਸਰਜਰੀ, ਉਸ ਦੇ ਵਿਭਾਗ ਦੇ ਵਿੱਚ 14 ਵੈਂਟੀਲੇਟਰ ਸੀ। 14 ਦੇ 14 ਹੀ ਕੰਮ ਨਹੀਂ ਸੀ ਕਰਦੇ ਤੇ ਕੱਲ੍ਹ 15ਵਾਂ ਇੱਕ ਨਵਾਂ ਲਿਆਂਦਾ, ਉਹੀ ਕੰਮ ਕਰਦਾ ਹੈ। ਨਿਊਰੋ ਸਰਜਰੀ ਜਿੱਥੇ ਪਲ ਪਲ ਲੋੜ ਪੈਂਦੀ ਹੈ ਇਸ ਗੱਲ ਦੀ, ਤੇ ਉਹਨਾਂ ਦੇ ਵਿੱਚੋਂ ਜਿਹੜੇ 14 ਨੇ ਪੁਰਾਣੇ, ਦੋ ਤਾਂ ਇੱਕ ਸਾਲ ਤੋਂ ਕੰਡਮ ਪਏ ਹੈ ਤੇ ਕਈ ਜਿਹੜੇ ਹੈ ਉਹ ਬਹੁਤ, ਕਈ 10 ਮਹੀਨਿਆਂ ਤੋਂ, 10 ਹੈ ਜਿਹੜੇ ਉਹ 8 ਮਹੀਨਿਆਂ ਤੋਂ ਕੰਡਮ ਪਏ ਹੈ। ਇਸ ਤਰ੍ਹਾਂ ਬਾਕੀ ਕੰਡਮ ਪਏ ਹੈ। ਤੇ ਦੋ ਜਿਹੜੇ ਆ ਉਹ PM cares fund ਚੋਂ ਖਰੀਦੇ ਹੋਏ ਸੀ। ਪ੍ਰਧਾਨ ਮੰਤਰੀ ਜੀ ਉਹ ਫੰਡ ਦਾ ਕੋਈ ਹਿਸਾਬ ਕਿਤਾਬ ਨਹੀਂ ਦਿੰਦੇ, ਉਸ ਚੋਂ ਖਰੀਦਿਆ ਹੋਇਆ ਸੀਗਾ। ਸੋ ਇਸ ਤਰ੍ਹਾਂ ਦਾ ਬੁਰਾ ਹਾਲ ਹੈ ਦਿੱਲੀ ਦੇ ਵਿੱਚ, ਤੇ ਬਾਕੀ ਥਾਵਾਂ ਤੇ ਕੀ ਹਾਲ ਹੋਊਗਾ, ਇਹ ਜ਼ਰਾ ਸੋਚਣ ਦੀ ਲੋੜ ਹੈ। ਦੋਸਤੋ, ਇੱਕ ਹੋਰ ਗੱਲ, ਜਿਹੜੇ ਤਾਮਿਲਨਾਡੂ ਦੇ ਗਵਰਨਰ ਨੇ ਸ਼੍ਰੀ RN Ravi ਸਾਹਿਬ, ਉਹਨਾਂ ਦੀ ਉੱਥੋਂ ਦੀ ਸਰਕਾਰ ਨਾਲ ਤਾਂ ਇੱਟ ਖੜੱਕਾ ਰਹਿੰਦਾ ਹੀ ਹੈ, ਉਹਨਾਂ ਦੇ ਬਿੱਲ ਰੋਕੇ ਹੋਏ ਹੈ। ਕੱਲ੍ਹ ਉੱਥੇ ਦੀ ਇੱਕ ਯੂਨੀਵਰਸਿਟੀ ਦੀ ਕਨਵੋਕੇਸ਼ਨ ਸੀਗੀ, ਉੱਥੇ ਇੱਕ ਲੇਡੀ ਹੈ 38 ਸਾਲਾਂ ਦੀ, ਜੀਨ ਜੋਸਫ। ਜੀਨ ਜੋਸਫ ਨੇ PhD ਕੀਤੀ ਸੀ, PhD ਦੀ ਡਿਗਰੀ ਲੈਣੀ ਸੀ ਤੇ ਉਹ ਸਟੇਜ ਤੇ ਚੜ੍ਹਦੀ ਹੈ ਤੇ ਰਵੀ ਸਾਹਿਬ ਉੱਥੇ ਖੜ੍ਹੇ ਹੈ ਤੇ ਉਹ ਰਵੀ ਸਾਹਿਬ ਦੇ ਕੋਲੋਂ ਦੀ ਲੰਘ ਜਾਂਦੀ ਹੈ ਤੇ ਰਵੀ ਸਾਹਿਬ ਦੇਖਦੇ ਰਹਿ ਜਾਂਦੇ ਵੀ ਮੇਰੇ ਕੋਲ ਖੜੂਗੀ ਤੇ ਮੇਰੇ ਤੋਂ ਡਿਗਰੀ ਲਊਗੀ। ਉਹਨੇ ਲਈ ਨਹੀਂ ਡਿਗਰੀ ਉਹਦੇ ਤੋਂ ਤੇ ਉਹ ਡਿਗਰੀ ਉਹਨੂੰ ਵਾਈਸ ਚਾਂਸਲਰ ਨੇ ਦਿੱਤੀ। ਤੇ ਉਹਨੂੰ ਬਾਅਦ ਚ ਪੁੱਛਿਆ ਗਿਆ ਵੀ ਤੂੰ ਇਹ ਤੋਂ ਕਿਉਂ ਨਹੀਂ ਡਿਗਰੀ ਲਈ? ਕਹਿੰਦੀ ਇਹ ਬੰਦਾ ਸਾਡੇ ਤਾਮਿਲਨਾਡੂ ਦਾ ਤੇ ਤਾਮਿਲਨਾਡੂ ਦੀ ਭਾਸ਼ਾ ਦਾ, ਤਾਮਿਲ ਭਾਸ਼ਾ ਦਾ ਤੇ ਤਾਮਿਲ ਸੱਭਿਆਚਾਰ ਦਾ ਹਮੇਸ਼ਾ ਵਿਰੋਧੀ ਹੈ, ਉਹਦੀ ਡਿਸਰਿਸਪੈਕਟ ਕਰਦਾ ਹੈ, ਉਹਦੀ ਤੋਹੀਨ ਕਰਦਾ ਹੈ ਤੇ ਸਾਡੇ ਜਿਹੜੇ ਬਹੁਤ ਸਾਰੇ ਬਿੱਲ ਨੇ ਤਾਮਿਲਨਾਡੂ ਦੇ, ਉਹਨਾਂ ਨੂੰ ਰੋਕੀ ਬੈਠਾ ਹੈ। ਇਸ ਕਰਕੇ ਮੈਂ ਇਹੋ ਜਿਹੇ ਬੰਦੇ ਦੇ ਹੱਥ 'ਚੋਂ ਡਿਗਰੀ ਨਹੀਂ ਸੀ ਲੈਣਾ ਚਾਹੁੰਦੀ। ਤੇ ਕੋਈ ਜ਼ਮਾਨਾ ਸੀ ਦੋਸਤੋ, 70ਵਿਆਂ ਦੇ ਵਿੱਚ, ਜਦੋਂ ਇੱਕ ਵਾਰ ਬਾਂਸੀ ਲਾਲ ਆਏ ਸੀ ਹਰਿਆਣਾ ਐਗਰੀਕਲਚਰ ਯੂਨੀਵਰਸਿਟੀ 'ਚ ਡਿਗਰੀਆਂ ਵੰਡਣ, ਤਾਂ ਉਦੋਂ ਪਿਰਥੀ ਸਿੰਘ ਜੀ ਹੁੰਦੇ ਸੀਗੇ ਵਿਦਿਆਰਥੀਆਂ ਦੇ ਆਗੂ ਉਸ ਟਾਈਮ। ਉਹਨਾਂ ਨੇ ਉਹ ਡਿਗਰੀ ਨਾਲ ਹੀ ਲੈਂਦਿਆਂ ਹੋਇਆਂ ਪਾੜਤੀ ਸੀ, ਕਿਹਾ ਸੀ ਵੀ ਸਾਨੂੰ ਆਹ ਕਾਗਜ਼ ਦੇ ਟੁਕੜੇ ਨਹੀਂ ਚਾਹੀਦੇ, ਸਾਨੂੰ ਰੁਜ਼ਗਾਰ ਚਾਹੀਦਾ ਹੈ। ਦੇਖਦੇ ਹਾਂ ਅੱਜ ਦੇ ਵਿਦਿਆਰਥੀ ਕਿੰਨੀ ਕੁ ਇਸ ਗੱਲ ਤੋਂ ਸਿੱਖਦੇ ਹੈ, ਲੜਾਈ ਤੋਂ ਬਿਨਾਂ ਕਦੇ ਕੁਝ ਨਹੀਂ ਮਿਲਿਆ ਹੈਗਾ। ਦੋਸਤੋ, ਇੱਕ ਅਗਲੀ ਗੱਲ, ਆਪਰੇਸ਼ਨ ਸਿੰਦੂਰ ਦੀਆਂ ਬੜੀਆਂ ਗੱਲਾਂ ਹੋ ਰਹੀਆਂ ਨੇ। ਸਾਡੇ ਮਾਨਯੋਗ ਏਅਰ ਫੋਰਸ ਦੇ ਮੁਖੀ ਸਾਹਿਬ ਨੇ ਬੜੀ ਵੱਡੀ ਲੰਬੀ ਚੌੜੀ ਇੰਟਰਵਿਊ ਦਿੱਤੀ ਹੈ। ਝੁੰਝੁਨੂ ਦੇ ਵਿੱਚ, ਰਾਜਸਥਾਨ ਦੇ ਝੁੰਝੁਨੂ ਦਾ ਇੱਕ ਬੰਦਾ ਜਿਹੜਾ ਹੈ, ਉਹ ਉੱਥੇ ਊਧਮਪੁਰ ਸੀਗਾ ਜੰਮੂ ਕਸ਼ਮੀਰ ਦੇ ਵਿੱਚ, ਉੱਥੇ ਜਦੋਂ ਪਾਕਿਸਤਾਨ ਤੋਂ ਕੋਈ ਗੋਲੇ ਡਿੱਗੇ ਹੈ ਤਾਂ ਉਹਨਾਂ ਦੇ ਵਿੱਚ ਉਹ ਮਾਰਿਆ ਗਿਆ ਸੀਗਾ। ਉੱਥੇ ਉਹ ਜਿਹੜਾ ਹੈਗਾ ਮੈਡੀਕਲ ਅਸਿਸਟੈਂਟ ਸੀ ਲੱਗਿਆ ਹੋਇਆ, ਤੇ ਜਦੋਂ ਪਾਰਲੀਮੈਂਟ ਦੇ ਵਿੱਚ ਗੱਲ ਚੱਲ ਰਹੀ ਸੀ ਤਾਂ ਰਾਜਨਾਥ ਸਿੰਘ ਨੇ ਬੜਾ ਬਿਆਨ ਦੇ ਦਿੱਤਾ ਵੀ ਕੋਈ ਸਾਡਾ ਬੰਦਾ ਨਹੀਂ ਮਰਿਆ। ਤਾਂ ਉਸ ਟਾਈਮ ਝੁੰਝੁਨੂ ਦਾ ਜਿਹੜਾ ਐਮਪੀ ਹੈ ਕਾਂਗਰਸ ਦਾ, ਉਸ ਨੇ ਉਹਨੂੰ ਖੜ੍ਹ ਕੇ ਕਿਹਾ ਸੀ ਵੀ ਤੁਸੀਂ ਝੂਠ ਬੋਲਦੇ ਹੋ, ਸਾਡਾ ਇਲਾਕਾ ਫੌਜ 'ਚ ਜਾਂਦਾ ਹੈ ਤੇ ਉੱਥੋਂ ਆਹ ਬੰਦਾ ਸਾਡਾ ਮਰਿਆ ਹੋਇਆ ਤੇ ਤੁਸੀਂ ਉਹਨੂੰ ਇਹ ਹਾਲੇ ਤੱਕ ਉਹਦੇ ਮਰਨ ਦਾ ਸਰਟੀਫਿਕੇਟ ਵੀ ਨਹੀਂ ਦਿੱਤਾ ਵੀ ਉਹ ਦੇਸ਼ ਦੇ ਲਈ ਸ਼ਹੀਦ ਹੋ ਗਿਆ। ਤਾਂ ਕੱਲ੍ਹ ਜਿਹੜਾ ਹੈਗਾ ਏਅਰ ਫੋਰਸ ਦਾ ਚੀਫ ਉੱਥੇ ਗਿਆ ਹੋਇਆ ਸੀ ਉਹਨਾਂ ਦੇ ਘਰ ਤੇ ਉਹਨੇ ਉਹਨੂੰ ਵਿਸ਼ਵਾਸ ਦਵਾਇਆ ਹੈ ਕਿ ਅਸੀਂ 1-2 ਹਫ਼ਤਿਆਂ 'ਚ ਤੁਹਾਨੂੰ ਜਿਹੜਾ ਇਹ ਤੁਹਾਡਾ ਕੈਜੁਅਲਟੀ ਸਰਟੀਫਿਕੇਟ ਹੈ ਉਹ ਦੇ ਦਿਆਂਗੇ। ਹਜੇ ਉਹਨਾਂ ਨੂੰ 3 ਮਹੀਨੇ ਲੰਘ ਗਏ, ਰੌਲਾ ਬੜਾ ਹੈ ਆਪਰੇਸ਼ਨ ਸਿੰਦੂਰ ਦਾ, ਹਾਲੇ ਜਾਰੀ ਹੈ ਮੋਦੀ ਜੀ ਕਹਿੰਦੇ, ਤੇ ਇਹਦੇ ਬਾਵਜੂਦ ਅਜੇ ਤੱਕ ਉਸ ਬੰਦੇ ਨੂੰ ਉਹਦੀ ਸ਼ਹਾਦਤ ਦਾ ਸਰਟੀਫਿਕੇਟ ਤੱਕ ਨਹੀਂ ਮਿਲਿਆ, ਬਾਕੀ ਸਹੂਲਤਾਂ ਤਾਂ ਕੀ ਮਿਲਣੀਆਂ ਨੇ। ਅਗਲੀ ਗੱਲ ਦੋਸਤੋ, ਅਸਾਮ ਦੇ ਵਿੱਚ ਬੜਾ ਗੁੰਡਾਗਰਦੀ ਮਚਾਈ ਹੋਈ ਹੈ ਉੱਥੋਂ ਦੀ ਸਰਕਾਰ ਨੇ। ਪਿਛਲੀ 7 ਜੁਲਾਈ ਨੂੰ, 12 ਜੁਲਾਈ ਨੂੰ 1080 ਪਰਿਵਾਰਾਂ ਦੇ ਘਰ ਬੁਲਡੋਜ਼ਰ ਨਾਲ ਢਾਹ ਦਿੱਤੇ। 17 ਤਰੀਕ ਨੂੰ ਉੱਥੇ ਜਿਹੜੇ ਲੋਕ ਕੁੱਲੀਆਂ ਪਾ ਕੇ ਆਪਣੇ ਟੈਂਟ ਲਾ ਕੇ ਰਹਿਣ ਲੱਗ ਗਏ ਵੀ ਚਲੋ ਰਹਿਣਾ ਤਾਂ ਹੈ ਹੀ ਕਿਤੇ, ਕਿਸੇ ਨਾ ਕਿਸੇ ਥਾਂ ਤੇ ਤਾਂ ਰਹਿਣਾ ਹੀ ਹੈ। ਤੇ ਉੱਥੋਂ ਨੂੰ ਜਾਂਦੀ ਜਿਹੜੀ ਮੇਨ ਸੜਕ ਹੈ, ਉਹ ਸੜਕ ਪੱਟਤੀ ਪੁਲਿਸ ਨੇ। ਜਦੋਂ ਉਹ ਸੜਕ ਪੱਟ ਰਹੇ ਸੀ ਤਾਂ ਲੋਕਾਂ ਦੀ ਝੜਪ ਹੋ ਗਈ। ਝੜਪ ਦੇ ਵਿੱਚ ਪੁਲਿਸ ਨੇ ਇੱਕ ਬੰਦਾ ਗੋਲੀ ਨਾਲ ਮਾਰਤਾ ਤੇ ਉਹਦੀ ਇਨਕੁਆਇਰੀ ਲਈ ਉਸ ਲੜਕੇ ਦੀ ਮਾਂ ਨੇ ਜਿਹੜਾ ਹਾਈ ਕੋਰਟ ਹੈ ਗੁਹਾਟੀ ਦੀ, ਹਾਈ ਕੋਰਟ ਦੇ ਚੀਫ ਜਸਟਿਸ ਨੂੰ ਚਿੱਠੀ ਲਿਖੀ ਹੈ ਕਿ ਇਸ ਦੀ ਨਿਰਪੱਖ ਨਿਆਇਕ ਜਾਂਚ ਹੋਣੀ ਚਾਹੀਦੀ ਹੈ। ਲਾਸਟ ਗੱਲ, ਵੰਡ ਦਰ ਵੰਡ। ਹੁਣ ਤੱਕ ਤਾਂ ਅਸੀਂ ਸਮਝਦੇ ਸੀ ਵੀ ਯੂਪੀ ਇੱਥੇ ਸਾਰੇ ਕਿਤੇ ਵੀ ਮੁਸਲਮਾਨਾਂ ਨੂੰ ਰੇਹੜੀਆਂ ਨਹੀਂ ਲਾਉਣ ਦੇਣੀਆਂ ਜਿਹੜੇ ਹਿੰਦੂ ਤਿਉਹਾਰ ਨੇ, ਚਾਹੇ ਉਹ ਕਾਂਵੜ ਯਾਤਰਾ ਇੱਕ ਹੋਰ ਹੈ। ਹੁਣ ਤਾਮਿਲਨਾਡੂ ਦੇ ਵਿੱਚ ਵੀ ਬਿਮਾਰੀ ਚਲੀ ਗਈ। ਉਹ ਕਹਿੰਦੇ ਵੀ ਸਾਡੇ ਟੈਂਪਲ ਅੱਗੇ, ਸਾਡੇ ਮੰਦਰ ਅੱਗੇ ਜਿਹੜੀਆਂ ਦੁਕਾਨਾਂ ਦਿੰਦੇ ਆ, ਉਹ ਸਿਰਫ ਵੈਸ਼ਨਵੀ ਪੰਡਤਾਂ ਨੂੰ ਦਿੱਤੀਆਂ ਜਾਣ। ਸਰਕਾਰ ਨੇ ਜਿਹੜਾ ਉਹਨਾਂ ਦਾ ਮੈਨੇਜਮੈਂਟ ਕਰਦੀ ਹੈ, ਥਾਂ ਦਿੰਦੀ ਹੈ, ਉਹਨਾਂ ਨੇ ਵੈਸ਼ਨਵੀ ਲੋਕ ਰੱਖਿਆ ਹੈ ਵੀ ਜਿਨ੍ਹਾਂ ਨੂੰ ਵੈਸ਼ਨਵ ਸੱਭਿਆਚਾਰ ਦਾ, ਖਾਣ ਪੀਣ ਦਾ ਪਤਾ ਹੈਗਾ, ਸਿਰਫ ਉਹ ਦੁਕਾਨਾਂ ਦੀਆਂ ਬੋਲੀਆਂ ਦੇਣ। ਤੇ ਇਹ ਮੰਗ ਰਹੇ ਹੈ ਕਿ ਵੈਸ਼ਨਵੀ ਪੰਡਤਾਂ ਨੂੰ ਹੀ ਦਿੱਤੀਆਂ ਜਾਣ। ਮਾਨਯੋਗ ਹਾਈ ਕੋਰਟ ਨੇ ਉਹਨਾਂ ਦੀ ਇਹ ਮੰਗ ਰੱਦ ਕਰ ਦਿੱਤੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।